ਹੋ ਗਿਆ। ਖੈਰ, ਬੋਲਣਾ ਕ੍ਰਿਤ ਹੈ, ਸੋਚਣੀ ਤੇ ਠੀਕ ਹੈ, ਕਦੀ ਕਦੀ ਕਰਨੀ ਗਲਤ ਹੋ ਜਾਂਦੀ, ਕਿਸੇ ਦੀ ਬੋਲਣੀ ਗਲਤ ਹੋ ਸਕਦੀ। ਨੀਅਤ ਤੇ ਠੀਕ ਹੈ, ਕਦੀ ਕਦੀ ਕ੍ਰਿਤ ਗਲਤ ਹੋ ਸਕਦੀ। ਵਿਚਾਰ ਤੇ ਠੀਕ ਨੇ, ਕਦੀ ਕਦੀ ਕਿਰਦਾਰ ਗਲਤ ਹੋ ਸਕਦਾ, ਕਿਰਦਾਰ ਗਲਤ ਹੋ ਸਕਦਾ। ਪਰਮਾਤਮਾ ਮਾਫ ਕਰਦਾ ਹੈ ਕਿਉਂਕਿ ਵਿਚਾਰ ਠੀਕ ਨੇ, ਸਮਾਜ ਮਾਫ ਨਹੀਂ ਕਰਦਾ ਕਿਉਂਕਿ ਕਿਰਦਾਰ ਠੀਕ ਨਹੀਂ। ਪ੍ਰਭੂ ਮਾਫ ਕਰਦਾ ਹੈ ਕਿਉਂਕਿ ਨੀਅਤ ਠੀਕ ਹੈ, ਕਾਨੂੰਨ ਮਾਫ ਨਹੀਂ ਕਰਦਾ ਕਿਉਂਕਿ ਕ੍ਰਿਤ ਠੀਕ ਨਹੀਂ ਹੈ। ਕਾਨੂੰਨ ਸਮਾਜ ਦੇਖਦਾ ਹੈ ਮੈਂ ਕੀਤਾ ਕੀ ਹੈ, ਪਰਮਾਤਮਾ ਦੇਖਦਾ ਹੈ ਮੈਂ ਸੋਚਿਆ ਕੀ ਹੈ। ਇਸ ਚੱਕਰ 'ਚ ਨਾ ਪੈਣਾ ਕਿ ਜਿਸ ਢੰਗ ਨਾਲ ਸਮਾਜ ਤੇ ਕਾਨੂੰਨ ਫੈਸਲਾ ਕਰਦਾ ਉਸੇ ਢੰਗ ਨਾਲ ਪਰਮਾਤਮਾ ਕਰਦਾ ਹੋਵੇਗਾ, ਕਤਈ ਨਹੀਂ, ਕਤਈ ਨਹੀਂ। ਇਸ ਚੱਕਰ 'ਚ ਨਾ ਪੈਣਾ, ਕਿਧਰੇ ਹੰਕਾਰ ਨਾ ਸਮਝ ਲੈਣਾ। ਮੈਂ ਆਪਣੇ ਅਨੁਭਵ ਦੇ ਆਧਾਰ ਤੇ ਕਹਿਣਾ, ਇਸ ਤਰੀਕੇ ਨਾਲ ਉਹ ਫੈਸਲਾ ਨਹੀਂ ਕਰਦਾ। ਪਰਮਾਤਮਾ ਦੇਖਦਾ ਹੈ ਮੇਰੀ ਨੀਅਤ ਕੀ ਹੈ, ਸੰਸਾਰ ਦੇਖਦਾ ਹੈ ਮੇਰੀ ਕ੍ਰਿਤ ਕੀ ਹੈ। ਉਹਨੂੰ ਨੀਅਤ ਦਿਖਾਈ ਨਹੀਂ, ਕਿਸ ਤਰ੍ਹਾਂ ਮੇਰੀ ਨੀਅਤ ਦੇਖੋਗੇ, ਮੈਂ ਤੁਹਾਡੀ ਨੀਅਤ ਕਿਸ ਤਰ੍ਹਾਂ ਦੇਖਾਂ? ਮੇਰੇ ਅੰਦਰ ਜੋ ਵਿਚਾਰ ਚੱਲ ਰਹੇ ਨੇ ਤੁਹਾਨੂੰ ਕੀ ਪਤਾ ਹੈ, ਤੁਹਾਡੇ ਅੰਦਰ ਜਿਹੜੇ ਵਿਚਾਰ ਚੱਲ ਰਹੇ ਨੇ ਮੈਨੂੰ ਕੀ ਪਤਾ, ਪਰ ਪਰਮਾਤਮਾ ਨੂੰ ਪਤਾ ਹੈ, ਗੁਰੂ ਨੂੰ ਪਤਾ ਹੈ। ਭਾਈ ਗੁਰਦਾਸ ਕਹਿੰਦੇ ਨੇ, ਅੰਤਰ ਜਾਮੀ ਸੁਨ ਕੰਪਤ ਹੂੰ ਅੰਤਰਗਤ। ਹੇ ਪ੍ਰਭੂ, ਮੈਨੂੰ ਕੰਬਣੀ ਛਿੜ ਜਾਂਦੀ ਏ ਜਦ ਮੈਨੂੰ ਪਤਾ ਚੱਲਦਾ ਤੂੰ ਮੇਰੇ ਵਿਚਾਰਾਂ ਨੂੰ ਵੀ ਦੇਖਦਾ ਹੈ, ਤੂੰ ਮੇਰੀ ਸੋਚਣੀ ਨੂੰ ਵੀ ਦੇਖਦਾ, ਮੈਂ ਤੇ ਕੰਬ ਜਾਂਦਾ। ਅੰਤਰ ਜਾਮੀ ਸੁਨ ਕੰਪਤ ਹੂੰ ਅੰਤਰਗਤ, ਪਤਿਤ ਪਾਵਨ ਸੁਨ ਆਸਰੋ ਉਰਧਾਰ। ਹੇ ਪ੍ਰਭੂ, ਇੱਕ ਆਸ ਹੈ, ਇਸ ਕਰਕੇ ਮੈਂ ਆ ਗਿਆ, ਤੂੰ ਪਤਿਤ ਪਾਵਨ ਹੈ, ਬਖਸ਼ਿੰਦ ਹੈ, ਬਖਸ਼ਿੰਦ ਹੈ, ਵਰਨਾ ਤੂੰ ਤੇ ਅੰਦਰ ਦੀ ਜਾਣਦਾ। ਮੈਂ ਫਿਰ ਅਰਜ਼ ਕਰਾਂ, ਮੇਰੀ ਨੀਅਤ ਕੀ ਹੈ ਤੁਹਾਨੂੰ ਕੀ ਪਤਾ, ਤੁਹਾਡੀ ਨੀਅਤ ਕੀ ਹੈ ਮੇਰੇ ਬਾਰੇ ਮੈਨੂੰ ਕੀ ਪਤਾ, ਮੈਂ ਕੀ ਸੋਚਦਾ ਰਹਿੰਦਾ ਤੁਹਾਨੂੰ ਕੀ ਪਤਾ, ਤੁਸੀਂ ਕੀ ਸੋਚਦੇ ਰਹਿੰਦੇ ਹੋ ਮੈਨੂੰ ਕੀ ਪਤਾ, ਪਰਮਾਤਮਾ ਨੂੰ ਪਤਾ, ਈਸ਼ਵਰ ਨੂੰ ਪਤਾ। ਸੰਸਾਰ ਦੇਖਦਾ ਹੈ ਮੈਂ ਕੀਤਾ ਕੀ ਹੈ, ਪਰਮਾਤਮਾ ਦੇਖਦਾ ਮੈਂ ਸੋਚਿਆ ਕੀ ਹੈ। ਇਹ ਦੂਜੀ ਸ਼੍ਰੇਣੀ, ਸੋਚਣੀ ਤੇ ਠੀਕ ਹੈ, ਕਦੀ ਕਦੀ ਕਰਨੀ ਗਲਤ ਹੋ ਜਾਂਦੀ। ਦੂਜੀ ਸ਼੍ਰੇਣੀ, ਨੀਅਤ ਤੇ ਠੀਕ ਹੈ, ਕਦੀ ਕਦੀ ਕ੍ਰਿਤ ਗਲਤ ਹੋ ਜਾਂਦੀ ਹੈ, ਪਰਮਾਤਮਾ ਮਾਫ ਕਰ ਦਿੰਦਾ ਹੈ, ਹੋ ਸਕਦਾ ਹੈ ਸਮਾਜ ਤੇ ਕਾਨੂੰਨ ਮਾਫ ਨਾ ਕਰੇ, ਸਜ਼ਾ ਦੇਵੇ। ਇਹਦੇ ਉੱਤੇ ਮੈਂ ਦੋ ਉਦਾਹਰਣ ਵੀ ਦੂਜੀ ਸ਼੍ਰੇਣੀ 'ਚ ਜਿਹੜੇ ਆਉਂਦੇ ਨੇ ਉਦਾਹਰਣ ਦਿਆਂ।
ਤ੍ਰੇਤੇ ਯੁੱਗ ਦੇ ਅਵਤਾਰੀ ਪੁਰਸ਼ ਸ਼੍ਰੀ ਰਾਮ, ਉਹਨਾਂ ਦੇ ਪਿਤਾ ਦਸ਼ਰਥ ਸ਼ਿਕਾਰ ਖੇਡਣ ਨੂੰ ਗਏ ਨੇ। ਛਤਰੀ ਸਨ। ਕਲਗੀਧਰ ਪਾਤਸ਼ਾਹ ਵੀ ਕਹਿੰਦੇ, ਛਤਰੀ ਕੋ ਪੂਤ ਹੋ ਬਾਵਨ ਕੋ ਨਾਇ। ਛੇਵੇਂ ਪਾਤਸ਼ਾਹ ਸ਼ਿਕਾਰ ਖੇਡਦੇ ਸਨ, ਦਸਵੇਂ ਖੇਡਦੇ ਸਨ, ਰਾਮ ਖੇਡਦੇ ਸਨ, ਰਾਮ ਦੇ ਪਿਤਾ ਖੇਡਦੇ ਸਨ। ਇੱਥੇ ਪਤਾ ਨਹੀਂ ਕਿਹੜੇ ਜੈਨੀ ਆ ਗਏ ਨੇ, ਸਿੱਖਾਂ ਨੂੰ ਵੀ ਜੈਨੀ ਬਣਾਉਣ ਲੱਗ ਪਏ। ਖੈਰ, ਮੁਖਤਸਰ ਮੈਂ ਅਰਜ਼ ਕਰ ਦਿਆਂ, ਮੈਂ ਪਹਿਲੇ ਹੀ ਅਰਜ਼ ਕਰ ਦਿੱਤਾ, ਮੇਰੀ ਕਿਸੇ ਵਿਚਾਰ ਨਾਲ ਤੁਸੀਂ ਸਹਿਮਤ ਨਹੀਂ ਨਾ, ਤੇ ਮੇਰਾ ਹੰਕਾਰ ਨਾ ਸਮਝਣਾ। ਹੁਣ ਮੇਰਾ ਮਨ ਇਸ ਤਰ੍ਹਾਂ ਬਣ ਗਿਆ, ਕੋਈ ਸਹਿਮਤ ਹੈ ਭਾਵੇਂ ਨਹੀਂ, ਪ੍ਰਭੂ ਦੀ ਰਹਿਮਤ ਮਿਲਦੀ ਰਹੇ, ਗੁਰੂ ਦੀ ਰਹਿਮਤ ਮਿਲਦੀ ਰਹੇ, ਬਸ ਉਹਦੀ ਬਖਸ਼ਿਸ਼ ਮਿਲਦੀ ਰਹੇ। ਕੁਛ ਇਸ ਤਰ੍ਹਾਂ ਦਾ ਮਨ ਬਣ ਗਿਆ। ਖੈਰ, ਮੁਖਤਸਰ ਅਰਜ਼ ਕਰ। ਦਸ਼ਰਥ ਸ਼ਿਕਾਰ ਖੇਡਣ ਲਈ ਨਿਕਲੇ ਨੇ। ਦਿਨ ਭਰ ਹੋ ਗਿਆ, ਕੋਈ ਸ਼ਿਕਾਰ ਹੱਥ ਨਹੀਂ ਆਇਆ, ਹੱਥ ਨਹੀਂ ਆਇਆ। ਵਾਪਸ ਆ ਰਹੇ ਨੇ, ਸੰਧਿਆ ਹੋ ਗਈ ਹੈ। ਸਾਹਮਣੇ ਸਰੋਵਰ ਹੈ ਤੇ ਦਸ਼ਰਥ ਨੂੰ ਐਸਾ ਮਹਿਸੂਸ ਹੋਇਆ ਕੋਈ ਹਿਰਨ ਪਾਣੀ ਪੀਂਦਾ। ਹਾਲਾਂਕਿ ਉਹ ਮਨੁੱਖ ਸੀ, ਇੰਜ ਝੁੱਕ ਕੇ ਕਰਮੰਡਲ ਭਰ ਰਿਹਾ ਸੀ ਤੇ ਦੋ ਹੱਥ ਝੁਕੇ ਹੋਏ, ਦੋ ਪੈਰ ਪਿੱਛੇ, ਇੰਜ ਲੱਗਿਆ ਜਿਵੇਂ ਕੋਈ ਚੌਪਾਇਆ ਜਾਨਵਰ। ਖਿੱਚ ਕੇ ਬਾਣ ਮਾਰਿਆ ਦਸ਼ਰਥ ਨੇ, ਲੱਗਿਆ। ਤੀਰ ਦੇ ਲੱਗਦਿਆਂ ਚੀਖ ਨਿਕਲੀ, ਬੜੀ ਭਾਰੀ ਚੀਖ ਨਿਕਲੀ। ਦਸ਼ਰਥ ਹੈਰਾਨ ਹੋ ਗਿਆ, ਲੱਗਦਾ ਮੈਂ ਕੋਈ ਬੰਦਾ ਮਾਰ ਬੈਠਾ। ਘੋੜਾ ਦੌੜਾਇਆ, ਸ਼ਿਕਾਰ ਤੱਕ ਪਹੁੰਚਿਆ। ਕੀ ਦੇਖਦਾ ਹੈ? ਬੰਦਾ ਤੜਪ ਰਿਹਾ, ਸ਼ਰਵਣ ਕੁਮਾਰ ਸੀ, ਮਾਂ ਬਾਪ ਲਈ ਪਾਣੀ ਲੈਣ ਆਇਆ ਸੀ। ਜ਼ਾਰੋ ਜ਼ਾਰ ਦਸ਼ਰਥ ਰੋਂਦਾ ਹੈ, ਹੇ ਪ੍ਰਭੂ ਇਹ ਕੀ ਹੋ ਗਿਆ, ਇਹ ਮੇਰੇ ਕੋਲ ਕੀ ਹੋ ਗਿਆ? ਘਰ ਜਾ ਰਿਹਾ ਸੀ, ਸ਼ਾਮ ਦਾ ਵਕਤ ਸੀ, ਇਹ ਮੇਰੇ ਕੋਲ ਕੀ ਅਨਰਥ ਹੋ ਗਿਆ? ਤੜਪਦਾ ਹੈ, ਰੋਂਦਾ ਹੈ। ਸਰਵਨ ਕੁਮਾਰ ਨੂੰ ਮਾਰਨਾ ਦਸ਼ਰਥ ਦੀ ਨੀਅਤ ਨਹੀਂ ਹੈ, ਕਿਰਤ ਗਲਤ ਹੋ ਗਈ। ਸ਼ਰਵਨ ਕੁਮਾਰ ਨੂੰ ਮਾਰਨਾ ਦਸ਼ਰਥ ਦੀ ਸੋਚਣੀ ਨਹੀਂ ਹੈ, ਕਰਨੀ ਗਲਤ ਹੋ ਗਈ। ਸਮਾਜ ਤੇ ਕਾਨੂੰਨ ਦੇ ਮੁਤਾਬਕ ਤੇ ਕਾਤਲ ਹੈ, ਪਰਮਾਤਮਾ ਦੇ ਮੁਤਾਬਕ ਨਹੀਂ, ਨਹੀਂ, ਨਹੀਂ। ਇੱਕ ਦੂਸਰਾ ਉਦਾਹਰਣ, ਬਾਰਾਮੂਲਾ ਦੀ ਗੱਲ, ਕਸ਼ਮੀਰ ਦੀ। ਛੇਵੇਂ ਪਾਤਸ਼ਾਹ ਘੋੜੇ ਤੇ ਸਵਾਰ ਸੰਗਤਾਂ ਦੇ ਨਾਲ ਆਪਣੇ ਟਿਕਾਣੇ ਤੇ ਜਾ ਰਹੇ ਨੇ। ਉਹ ਟਿਕਾਣਾ ਅੱਜ ਕੱਲ੍ਹ ਜੇਲਮ ਦੇ ਕੰਢੇ ਤੇ ਬੜਾ ਖੂਬਸੂਰਤ ਬਣਿਆ ਹੈ। ਕਈ ਦਫਾ ਦਾਸ ਹਾਜ਼ਰੀ ਭਰ ਕੇ ਆਇਆ ਇੱਥੇ। ਜਾ ਰਹੇ ਨੇ, ਰਸਤੇ 'ਚ ਇੱਕ ਬਿਰਧ ਮਾਤਾ ਨੇ ਘੋੜੇ ਦੀ ਲਗਾਮ ਪਕੜ ਲਈ। ਹੈਗੀ ਅਨਪੜ੍ਹ ਸੀ, ਕਿਸੇ ਧਰਮ ਮੰਦਰ ਦੇ ਵਿੱਚ ਕਥਾ ਸੁਣਦੇ ਕੁਝ ਬੋਲ ਸੁਣ ਲਏ ਸਨ, ਤੋ ਪਤਿਤ ਸ਼ਬਦ ਵੀ ਕਿਧਰੇ ਸੁਣ ਲਿਆ ਹੋਵੇਗਾ, ਇੱਥੇ ਦੁਹਰਾਈ ਜਾਵੇ, ਉਲਟਾ ਗਈ। ਤੁਸੀਂ ਪਤਿਤ ਮੈਂ ਪਤਿਤ ਪਾਵਨ, ਤੁਸੀਂ ਪਤਿਤ ਮੈਂ ਪਤਿਤ ਪਾਵਨ, ਤੁਸੀਂ ਪਤਿਤ ਮੈਂ ਪਤਿਤ, ਕਹੀ ਜਾਂਦੀ ਹੈ, ਰਟੀ ਜਾਂਦੀ ਹੈ, ਬੋਲਣਾ ਕਿਰਤ ਹੈ।
ਸੇਵਾਦਾਰ ਨੇ ਲਗਾਮ ਹੱਥੋਂ ਖੋਈ, ਆਖਿਆ ਮਾਈ ਕੀ ਪਈ ਬੋਲਦੀ ਹੈ, ਤੈਨੂੰ ਬੋਲਣ ਦੀ ਤਮੀਜ਼ ਨਹੀਂ, ਕੀ ਆਖਦੀ ਪਈ ਹੈ? ਦਰਅਸਲ ਸੁਣਿਆ ਤੇ ਇਹ ਹੋਣਾ ਤੁਸੀਂ ਪਤਿਤ ਪਾਵਨ ਮੈਂ ਪਤਿਤ, ਮੈਂ ਪਤਿਤ ਤੁਸੀਂ ਪਤਿਤ ਪਾਵਨ, ਵਿਚਾਰੀ ਉਲਟਾ ਗਈ, ਅਰਥਾਂ ਦਾ ਤਾਂ ਕੁਝ ਪਤਾ ਨਹੀਂ ਸੀ। ਤੁਸੀਂ ਪਤਿਤ ਮੈਂ ਪਤਿਤ ਪਾਵਨ, ਤੁਸੀਂ ਪਤਿਤ ਮੈਂ ਪਤਿਤ ਪਾਵਨ ਕਹੀ ਜਾਂਦੀ ਹੈ। ਸੇਵਾਦਾਰ ਨੇ ਇੱਕ ਪਾਸੇ ਕੀਤਾ। ਛੇਵੇਂ ਪਾਤਸ਼ਾਹ ਘੋੜੇ ਤੋਂ ਉਤਰੇ, ਮਾਤਾ ਨੂੰ ਗਲਵੱਕੜੀ 'ਚ ਲਿਆ, ਆਖਿਆ ਮਾਂ ਤੇਰੇ ਬੋਲਾਂ 'ਚ ਬੜੀ ਭਾਵਨਾ ਹੈ, ਤੇਰੇ ਬੋਲਾਂ 'ਚ ਬੜੀ ਮਿਠਾਸ ਹੈ, ਤੇਰੇ ਬੋਲਾਂ 'ਚ ਬੜੀ ਬਰਕਤ ਹੈ, ਤੇਰੇ ਬੋਲਾਂ 'ਚ ਬੜਾ ਪਿਆਰ ਹੈ। ਸਵੇਰੇ ਸਿੰਘ ਸਾਹਿਬ ਤੁਹਾਨੂੰ ਸੁਣਾ ਰਹੇ ਸਨ, ਇਹ ਬੋਲ ਮੈਂ ਅਕਸਰ ਦੁਹਰਾ ਦੇਂਦਾ ਹਾਂ, ਜੇ ਬਾਹਰੋਂ ਭੁੱਲ ਚੁੱਕ ਬੋਲਦੇ ਵੀ ਖਰੇ, ਪ੍ਰਮਾਤਮਾ ਦੀ ਨਿਗਾਹ 'ਚ ਖੋਟੇ ਨਹੀਂ ਖਰੇ, ਭਾਵਨਾ ਠੀਕ ਹੈ। ਸਮਾਜ ਦੇਖਦਾ ਹੈ ਮੇਰੀ ਕ੍ਰਿਤ ਕੀ ਹੈ, ਪ੍ਰਮਾਤਮਾ ਦੇਖਦਾ ਹੈ, ਗੁਰੂ ਦੇਖਦਾ ਹੈ ਮੇਰੀ ਨੀਅਤ ਕੀ ਹੈ। ਇਹ ਦੂਜੀ ਸ਼੍ਰੇਣੀ ਸੋਚਦੇ ਤੇ ਠੀਕ ਨੇ, ਕਦੀ ਕਦੀ ਕਰਨਾ ਗਲਤ ਹੋ ਜਾਂਦਾ, ਕਦੀ ਕਦੀ, ਇਹ ਨਹੀਂ ਕਿ ਹਮੇਸ਼ਾ। ਨੀਅਤ ਤੇ ਠੀਕ ਹੈ, ਕਦੀ ਕਦੀ ਕ੍ਰਿਤ ਗਲਤ ਹੋ ਜਾਂਦਾ, ਬਖਸ਼ੇ ਜਾਂਦੇ, ਕਬੂਲ ਹੋ ਜਾਂਦੇ। ਇੱਕ ਤੀਜੀ ਸ਼੍ਰੇਣੀ, ਕ੍ਰਿਤ ਤੇ ਠੀਕ ਹੈ, ਨੀਅਤ ਠੀਕ ਨਹੀਂ ਹੈ। ਕਰਦੇ ਤੇ ਠੀਕ ਨੇ, ਸੋਚਦੇ ਠੀਕ ਨਹੀਂ। ਕਰਨੀ ਤੇ ਠੀਕ ਹੈ, ਸੋਚਣੀ ਠੀਕ ਨਹੀਂ ਹੈ। ਮੈਨੂੰ ਕਹਿਣ ਦੇਣਾ, ਮੰਦਰ ਮਸਜਿਦ ਗੁਰਦੁਆਰੇ ਬਸ ਇਹਨਾਂ ਤੀਜੀ ਸ਼੍ਰੇਣੀ ਨਾਲ ਭਰੇ ਹੋਏ ਨੇ। ਇਹ ਤੀਜੀ ਕਰਦੇ ਤੇ ਠੀਕ ਨੇ, ਸੋਚਦੇ ਠੀਕ ਨਹੀਂ। ਕਰਨੀ ਤੇ ਠੀਕ ਹੈ, ਸੋਚਣੀ ਠੀਕ ਨਹੀਂ ਹੈ। ਕ੍ਰਿਤ ਤੇ ਠੀਕ ਹੈ, ਕਿਉਂਕਿ ਸਮਾਜ ਦੇ ਜੋ ਰਹਿਣਾ ਹੈ, ਕਾਨੂੰਨ ਹੈ, ਪਰ ਨੀਅਤ ਠੀਕ ਨਹੀਂ ਹੈ। ਤੇ ਪਰਮਾਤਮਾ ਤੇ ਨੀਅਤ ਨੂੰ ਭਾਗ ਲਾਉਂਦਾ ਹੈ। ਨਾਨਕ ਘਰ ਹੀ ਬੈਠਿਆਂ ਸੋ ਮਿਲੇ ਜੇ ਨੀਅਤ ਰਾਸ ਕਰੇ। ਹੈ ਮੈਂ ਤੁਹਾਨੂੰ ਕਥਾ ਸੁਣਾ ਰਿਹਾ, ਇਹ ਕ੍ਰਿਤ ਹੈ, ਕਰਨਾ ਹੈ, ਬੋਲ ਰਿਹਾ, ਦਿਮਾਗ ਵਰਕ ਕਰ ਰਿਹਾ ਹੈ, ਜ਼ਬਾਨ ਮੇਰੀ ਬੋਲ ਰਹੀ, ਬੋਲ ਕੇ ਬਾਹਰ ਪ੍ਰਗਟ ਕਰਨਾ ਕ੍ਰਿਤ ਹੈ। ਪਰ ਜੋ ਮੈਂ ਬੋਲ ਰਿਹਾ, ਮੇਰਾ ਮਨ ਇਸ ਨਾਲ ਸਹਿਮਤ ਨਹੀਂ ਹੈ। ਤੋ ਪਤਾ ਹੈ ਗੁਰਬਾਣੀ ਕੀ ਕਹਿੰਦੀ ਹੈ? ਹਿਰਦੇ ਕਪਟ ਮੁਖ ਗਿਆਨੀ, ਝੂਠੇ ਕਹਾਂ ਬਿਲੋਵਸ ਪਾਣੀ। ਇਹ ਝੂਠੇ ਕੀ ਪਾਣੀ ਰਿੜਕਦਾ ਪਿਆ, ਜੋ ਬੋਲਦਾ ਪਿਆ, ਇਹਦੇ ਉੱਤੇ ਤੇਰਾ ਆਪਣਾ ਹੀ ਭਰੋਸਾ ਕੋਈ ਨਹੀਂ, ਤੂੰ ਆਪ ਹੀ ਨਹੀਂ ਮੰਨਦਾ। ਗੁਰਬਾਣੀ ਲਾਹਨਤਾਂ ਪਾਉਂਦੀ ਹੈ, ਅਵਰਨ ਕੋ ਉਪਦੇਸ਼ ਤੇ ਮੁਖ ਮੈਂ ਪਰ ਹੈ ਰੇਤ, ਰਾਸ ਬਿਰਾਨੀ ਰੱਖ ਤੇ ਖਾਇਆ ਘਰ ਕਾ ਖੇਤ। ਐ ਗਿਆਨੀ, ਆਪਣੇ ਮੂੰਹ ਚੋਂ ਮਿੱਟੀ ਕੱਢ ਕੇ ਦੂਜਿਆਂ ਦੇ ਕੰਨ ਦੇ ਵਿੱਚ ਪਾ ਰਿਹਾ। ਜਿਹੜੀ ਗੱਲ ਆਖ ਕੇ ਤੈਨੂੰ ਸਵਾਦ ਨਹੀਂ ਆਇਆ, ਉਹ ਗੱਲ ਸੁਣ ਕੇ ਵੀ ਕਿਸੇ ਨੂੰ ਸਵਾਦ ਨਹੀਂ ਆਉਣਾ। ਜੇ ਤੈਨੂੰ ਰਸ ਨਹੀਂ ਆਇਆ ਤਾਂ ਸ਼ੱਕਰ ਨਹੀਂ ਹੈ, ਮਿੱਟੀ ਹੈ। ਅਵਰਨ ਕੋ ਉਪਦੇਸ਼ ਤੇ ਮੁਖ ਮੈਂ ਪਰ ਹੈ ਰੇਤ, ਇਹ ਰੇਤ ਹੋਵੇਗੀ, ਮਿੱਟੀ ਹੋਵੇਗੀ, ਖੰਡ ਨਹੀਂ ਹੈ, ਕਿਉਂਕਿ ਆਖ ਕੇ ਤੈਨੂੰ ਵੀ ਰਸ ਨਹੀਂ ਆਇਆ।
ਪਰਮਾਤਮਾ ਨੀਅਤ ਦੇਖਦਾ ਹੈ। ਮੱਥਾ ਟੇਕਣਾ ਚੰਗੀ ਕ੍ਰਿਤ ਹੈ, ਚੰਗੀ ਕ੍ਰਿਤ ਹੈ, ਪਰ ਜੇ ਨੀਅਤ ਠੀਕ ਨਹੀਂ, ਸੀਸ ਨਿਵਾਈਏ ਕਿਆ ਥੀਏ ਜਾਂ ਹਿਰਦੇ ਕੁਸੁੱਧੇ ਜਾ। ਇਸ ਮੱਥਾ ਟੇਕਣ ਨਾਲ ਕੀ ਹੁੰਦਾ? ਟੇਕੇ ਜਾ ਰੋਜ਼, ਕੁਛ ਵੀ ਨਹੀਂ, ਗੁਸਤਾਖੀ ਮਾਫ, ਜੇ ਨੀਅਤ ਠੀਕ ਨਹੀਂ। ਸਿਰ ਝੁਕਾਉਣ ਦਾ ਤੇ ਮਤਲਬ ਇਹ ਨਾ ਹੁੰਦਾ, ਗੁਰੂ ਮੈਂ ਸਰੈਂਡਰ ਕਰਦਾ, ਸਮਰਪਣ ਕਰਦਾ, ਤੇਰੀ ਹਰ ਗੱਲ ਮੈਨੂੰ ਕਬੂਲ। ਤੇ ਜੇ ਸਿਰ ਝੁਕਾ ਕੇ ਵੀ ਹਰ ਗੱਲ ਕਬੂਲ ਨਹੀਂ ਤਾਂ ਮੱਥਾ ਟੇਕਣਾ ਪਖੰਡ ਨਹੀਂ ਤੇ ਹੋਰ ਕੀ ਹੈ? ਪਖੰਡ ਹੈ। ਮੱਥਾ ਕੋਈ ਕੋਈ ਟੇਕਦਾ ਹੈ, ਪਖੰਡ ਸਾਰੇ ਹੀ ਕਰਦੇ ਨੇ, ਕੋਈ ਕੋਈ ਟੇਕਦਾ। ਕਥਾ ਕਦੀ ਕਦੀ ਹੁੰਦੀ ਹੈ, ਪਾਣੀ ਬਥੇਰੇ ਰਿੜਕਦੇ ਨੇ, ਝੂਠੇ ਕਹਾਂ ਬਿਲੋਵਸ ਪਾਣੀ। ਕੀਰਤਨ ਕਦੀ ਕਦੀ ਹੁੰਦਾ ਹੈ, ਕੋਈ ਗਾਵੇ ਨਾਗੀ ਨਾਦੀ ਬੇਦੀ ਬਹੁ ਭਾਂਤ ਕਰ, ਨਹੀਂ ਹਰ ਹਰ ਬੀਜੇ ਰਾਮ ਰਾਜੇ, ਜਿਨਾ ਅੰਤਰ ਕਪਟ ਵਿਕਾਰ ਹੈ ਤਿਨਾ ਰੋਏ ਕਿਆ ਕੀਜੇ। ਕੀਰਤਨੀਆਂ ਕੀਰਤਨ ਕਦੀ ਕਦੀ ਕਰਦਾ ਹੈ, ਅਕਸਰ ਰੋਣਾ ਹੀ ਪਿੱਟਣਾ ਹੁੰਦਾ, ਕੋਈ ਕੀਰਤਨ ਨਹੀਂ ਹੁੰਦਾ, ਰੋਣਾ ਪਿੱਟਣਾ ਹੁੰਦਾ। ਸਰੋਤਾ ਕੋਈ ਕੋਈ ਆਉਂਦਾ ਗੁਰਦੁਆਰੇ 'ਚ, ਸਭ ਤਮਾਸ਼ਾਈ ਹੁੰਦੇ ਨੇ। ਦਾਨੀ ਕੋਈ ਕੋਈ ਆਉਂਦਾ ਹੈ, ਮਨ ਦੇ ਤਲ ਤੇ ਬੇਈਮਾਨ ਹੁੰਦੇ ਨੇ। ਸੇਵਾ ਕਰਨ ਵਾਲਾ ਕੋਈ ਕੋਈ ਆਉਂਦਾ ਹੈ, ਦਿਲ ਦਿਮਾਗ ਦੇ ਤਲ ਤੇ ਕਠੋਰ ਹੁੰਦੇ ਨੇ। ਇਸ ਵਾਸਤੇ ਇਸ ਤਰ੍ਹਾਂ ਦੀ ਸੇਵਾ ਕਰਨ ਵਾਲਿਆਂ ਤੋਂ, ਇਸ ਤਰ੍ਹਾਂ ਦੀ ਕਥਾ ਕਰਨ ਵਾਲਿਆਂ ਤੋਂ, ਇਸ ਤਰ੍ਹਾਂ ਦੇ ਕੀਰਤਨ ਕਰਨ ਵਾਲਿਆਂ ਤੋਂ, ਇਸ ਤਰ੍ਹਾਂ ਦੇ ਪ੍ਰਬੰਧ ਕਰਨ ਵਾਲਿਆਂ ਤੋਂ ਧਰਮ ਦਾ ਪ੍ਰਚਾਰ ਨਹੀਂ ਹੁੰਦਾ, ਨਹੀਂ ਹੁੰਦਾ, ਕੁਛ ਨਹੀਂ ਹੁੰਦਾ। ਬਥੇਰੇ ਸੇਵਾ ਪਏ ਕਰਦੇ ਨੇ, ਬਥੇਰੇ ਪ੍ਰਬੰਧ ਪਏ ਚਲਾਉਂਦੇ ਨੇ, ਕੁਛ ਵੀ ਨਹੀਂ ਹੋਇਆ, ਕੁਛ ਵੀ ਨਹੀਂ ਹੋਇਆ। ਉਲਟਾ ਗਰਕ ਹੋ ਗਏ, ਅੱਧਾ ਪੰਜਾਬ ਪਤਿਤ ਹੋ ਗਿਆ ਤੇ ਬਾਕੀਆਂ ਨੂੰ ਲੜਾਈ ਝਗੜਿਆਂ 'ਚ ਪਾ ਦਿੱਤਾ। ਕੁਛ ਵੀ ਨਹੀਂ, ਕੁਛ ਵੀ ਨਹੀਂ। ਨੀਅਤ ਠੀਕ ਨਹੀਂ ਹੈ ਤਾਂ ਕ੍ਰਿਤ ਨੂੰ ਕੀ ਕਰੀਏ? ਸੋਚਣੀ ਠੀਕ ਨਹੀਂ ਹੈ ਤਾਂ ਕਰਨੀ ਨੂੰ ਕੀ ਕਰੀਏ? ਪਰਮਾਤਮਾ ਕਰਨੀ ਨਹੀਂ ਦੇਖਦਾ, ਸੋਚਣੀ ਦੇਖਦਾ। ਇਹ ਤੀਜੀ ਸ਼੍ਰੇਣੀ, ਕ੍ਰਿਤ ਠੀਕ ਹੈ, ਨੀਅਤ ਠੀਕ ਨਹੀਂ ਹੈ। ਕਰਦੇ ਠੀਕ ਨੇ, ਸੋਚਦੇ ਨਹੀਂ ਠੀਕ, ਸੋਚਣੀ ਹੈ ਹੀ ਕੋਈ ਨਹੀਂ, ਹੈ ਹੀ ਕੋਈ।